ਕਿੱਧਰ ਨੂੰ? ਆਹੋ, ਤੇ ਧੂੰਆਂ ਨਹੀਂ ਵੇਖ ਕਿੰਨਾ ਆਣ ਡਿਆ ਵਾ? ਧੂੰਆਂ ਨਹੀਂ ਆਣ ਡਿਆ ਕਿੰਨਾ ਬਾਹਰ ਨੂੰ? ਧੂੰਆਂ ਕੱਢ ਜਿਹੜਾ। ਕੋਈ ਨਹੀਂ, ਕੋਈ ਨਹੀਂ, ਫਰੰਟ ਤੇ ਲੱਭਣਾ ਬਸ। ਉਹ ਇੱਥੋਂ ਖੜਨੇ ਇਹਨਾਂ ਬੰਦੇ ਨੂੰ ਸ਼ਾਮ ਤੱਕ ਇਹਨਾਂ ਨੇ ਕੰਮ ਕੱਢ ਦੇਣਾ ਇੱਕ ਅੱਧੇ ਦਾ। ਲਾਇਆ, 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 ਫੇਰਾ ਲਾਇਆ, ਲਾਇਆ, ਹਾਂ।
ਹਾਂ, ਛੱਡ ਕਰੋ ਜਰਾ ਮਾੜਾ ਜਿਹਾ, ਜਾਨ ਫੜ ਜਾਂਦੇ, ਫਿਰ ਵਾਪਸ ਇਦਾਂ ਹੋ ਜਾਏਗਾ ਨਾ। ਕੋਈ ਨਹੀਂ, ਬਥੇਰੇ ਮਾਰ ਗਿਆ। ਇੱਧਰ ਪਤਾ, ਇੱਧਰ ਇੱਧਰ ਕਰ ਉਹਦੇ ਮਾਰੀ ਚੱਲ, ਮਾਰੀ ਚੱਲ, ਮਾਰੀ ਚੱਲ। ਹਨੇਰੇ ਦੇ ਬਾਅਦ ਛਾੜ ਹੋ ਗਏ ਤੇ ਵਾਪਸ ਕਰ ਚੱਲਦੇ ਆ। ਹਾਂ, ਐਸਾ ਵੀ ਮੈਂ ਖਾਇਆ ਹਨਾ। ਬਸ ਬੰਦ ਕਰ। ਇਹ ਤੇ ਪਟਿਆਲੇ ਵਾਲਾ ਲੱਗਣ ਡਿਆ ਮੈਨੂੰ ਹੈਂ। ਉਹ ਐਸਾ।
ਚੱਲ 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 ਚੱਲ। ਬੜਾ ਫੋਟੋਗ੍ਰਾਫਰ ਹੀ ਆਪਣਾ।
ਅੰਦਰ ਬਾਹਰ ਜ਼ਿਆਦਾ ਹੋ।
ਕੋਈ ਨਹੀਂ, ਪਾਣੀ ਪਾਣੀ ਪੀਣਾ?
ਨਾ, ਪਾਣੀ ਨਹੀਂ ਪੀਣਾ ਹੈਗਾ। ਪਾਣੀ ਨਹੀਂ ਪੀਣਾ। ਆਹ ਮੋਬਾਈਲ ਫੜ ਲਓ ਮਾਮਾ ਜੀ।
ਉਹ ਜਰਾ ਬਣਾ ਤੇਰੀ।
ਨਹੀਂ, ਲੋੜ ਹੀ ਨਹੀਂ।
ਉਹ ਆਉ ਫਿਰ।
ਨਾ, ਲੋੜ ਨਹੀਂ,
ਛੱਡ ਦੇ।
ਰਹਿਣ ਦਿਓ ਮਾਮਾ ਜੀ, ਕੋਈ ਨਹੀਂ।
ਬਾਬੂ ਫਿਰ ਤੂੰ ਪੈਰਾਂ ਨੂੰ
ਕੋਈ ਨਹੀਂ।
ਰੁਮਾਲ ਚੁੱਕ ਕੇ, ਰੁਮਾਲ ਚੁੱਕ ਕੇ ਮਾੜਾ ਜਿਹਾ।
ਆ ਜ਼ਿਆਦਾ ਵਾ ਉਤਾਰ।
ਹਾਂ, ਕੋਈ ਨਹੀਂ, ਕੋਈ ਨਹੀਂ। ਨਹੀਂ, ਇਹ ਦਿਨ ਤੁਹਾਡੇ ਕੋਲ ਗਿਆ, ਤੁਹਾਡੇ ਕੋਲ ਗਿਆ। ਅੱਗੇ ਜਾ, ਅੱਗੇ ਨਾ ਜਾ, ਅੱਗੇ ਨਾ ਜਾ।
ਅਗਲੇ ਕਹਿੰਦੇ ਤੂੰ ਖਬਰਾਂ ਨਹੀਂ ਭੇਜਦਾ ਤੇ ਥੋਟੀ ਕਿੱਦਾਂ ਮੰਗਾਈ ਹੈ?
ਗਾੜੀ ਮਾਮਾ ਇਹ ਮੌਕਾ ਹੁੰਦਾ ਆ। ਆ ਛੱਡ ਕਰ ਕਲੋਜ਼ ਯਾਰ, ਗਾੜੀ ਕਰ ਕਲੋਜ਼। ਲੱਗ ਗਿਆ ਜਾ। ਭੈਣ ਚੋਦ ਲੱਗ ਫੜ ਫੜ ਗਾੜੀ ਚੱਲ।
ਬੋਲ ਇਹਨੂੰ।
ਇੰਨੀ ਕੁ ਦੂਰ ਚੱਲਣੀ। ਔਰ ਮੇਰੇ ਗਾੜੀ ਗਾੜੀ ਗਾੜੀ। ਕਿੰਨੇ ਫਿਲਟਰ ਹੋਇਆ ਆ? ਕਰ ਫਟਰ ਆ ਫਟਰ ਕਲੋਜ਼ ਕੀਤਾ। ਆਹਾ ਹੈਗਾ ਹੈਗਾ। ਚਲੀ ਨੂੰ ਜੇਲ੍ਹ ਚ ਜਾਂ ਬਾ ਇੱਕ ਅੱਖੀ ਮੈਂ।
ਲੋਅਰ ਅਥਾਰਟੀ ਸੀ, ਉਹਨਾਂ ਦੀ ਗੱਲਬਾਤ ਤੋਂ ਜਾਂ ਉਹਨਾਂ ਦੇ ਟ੍ਰੀਟਮੈਂਟ ਤੋਂ ਲੈ ਕੇ ਜਿਹੜਾ ਜੇਲ੍ਹ ਜੇਲ੍ਹ ਇਨਮੇਟਸ ਅੱਜ ਭੜ ਭੜਕੇ ਨੇ, ਸਾਰਾ ਦਿਨ ਇਹ ਜਿਹੜੀ ਸਿਚੁਏਸ਼ਨ ਚੱਲਦੀ ਰਹੀ ਹੈ, ਕੀ ਕਰਨਾ ਸਰ, ਕੀ ਕਾਰਵਾਈ ਕੀਤੀ ਜਾਏਗੀ?
ਸਾਰਾ ਵਿਵਾਦ ਹੋਇਆ ਜੀ।
ਜਿਵੇਂ already A D G law and order ਨੇ ਸਾਰਿਆਂ ਨੂੰ ਦੱਸਿਆ ਹੈ ਕਿ ਜੇਲ੍ਹ ਇਨਮੇਟਸ ਦੇ ਕੁਝ ਗ੍ਰੀਵਾਂਸਿਸ ਹੈਗੇ ਹੈ, ਕੁਝ ਉਹਨਾਂ ਦੀਆਂ ਗ੍ਰੀਵਾਂਸਿਸ ਨੂੰ ਲੈ ਕੇ ਉਹ ਐਜੀਟੇਟ ਕਰ ਰਹੇ ਸੀਗੇ, ਜਿਸ ਕਰਕੇ ਉਹਨਾਂ ਨੇ ਅੰਦਰ ਵਾਇਲੈਂਸ ਵੀ ਕਰੀ ਹੈ।
ਪ੍ਰੀਤ
ਡੀਸੀ ਸਾਹਿਬ ਤੇ ਏਡੀਜੀ ਸਾਹਿਬ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਸੁਣਿਆ ਹੈ। ਜੋ ਉਹਨਾਂ ਦੀ ਗ੍ਰੀਵਾਂਸਿਸ ਹੈ, ਉਸ ਦੇ ਬਾਰੇ ਕੋਈ ਮੈਜਿਸਟ੍ਰੇਟ ਅਪਾਇੰਟ ਕਰਨਗੇ ਡੀਸੀ ਸਾਹਿਬ, ਜੋ ਉਹਨਾਂ ਨੂੰ ਐਗਜ਼ਾਮਿਨ ਕਰਨਗੇ, ਕਿਉਂਕਿ ਗ੍ਰੀਵਾਂਸ ਜਿਹੜੀ ਹੈ ਉਹ ਪਰਸੀਵਡ ਵੀ ਹੁੰਦੀ ਹੈ ਤੇ ਰੀਅਲ ਵੀ ਹੁੰਦੀ ਹੈ। ਜਿਹੜੀ ਸਹੀ ਹੋਏਗੀ, ਉਹਦਾ ਕਰੈਕਟਿਵ ਐਕਸ਼ਨ ਲਿਆ ਜਾਏਗਾ, ਜਿਹੜੀ ਪਰਸੀਵਡ ਹੈ ਉਹਦੇ ਬਾਰੇ ਉਹਨਾਂ ਨੂੰ ਕਾਉਂਸਲਿੰਗ ਕਰੀ ਜਾਏਗੀ।
ਸਰ, ਜਿਵੇਂ ਬੈਰਕਸ ਵਗੈਰਾ ਨੂੰ ਜਿਹੜਾ ਉਹ
ਨੁਕਸਾਨ ਪਹੁੰਚਿਆ
ਮੇਰੀ ਪੂਰੀ ਪੂਰੀ ਗੱਲ ਹੋ ਲੈਣ ਦਿਓ।
ਜੀ ਜੀ
ਤੇ ਕੁਝ ਉਹਨਾਂ ਦੇ ਇਸ਼ੂਜ਼ ਹੈ ਕਿ ਸਾਨੂੰ ਮੈਡੀਕਲ ਟਰੀਟਮੈਂਟ ਦਾ ਹੈ, ਉਹਦੇ ਬਾਰੇ ਡੀਸੀ ਸਾਹਿਬ ਮੈਡੀਕਲ ਟਰੀਟਮੈਂਟ ਟੀਮਸ ਪ੍ਰੋਵਾਈਡ ਕਰਨਗੇ। ਤੇ ਤੁਸੀਂ ਕੀ ਕਹਿ ਰਹੇ ਸੀਗੇ?
ਜਾਂ ਜਿਵੇਂ ਬੈਰਕਸ ਵਗੈਰਾ ਜਿਹੜੀਆਂ ਅੰਦਰ ਨੁਕਸਾਨ ਕੀਤਾ ਗਿਆ ਜਾਂ ਉਹਦੇ ਕੀ ਕਾਰਵਾਈ ਜੀ ਉਹਦੇ?
ਬੈਰਕ ਨੂੰ ਨੁਕਸਾਨ ਹੋਇਆ ਕੋਈ?
ਹਾਂ, ਜਿਹੜਾ ਲਾਅ ਐਂਡ ਆਰਡਰ the point ਹੈ ਤੇ ਲੀਗਲ ਐਕਸ਼ਨ ਹੈ, ਉਹ ਪੁਲਿਸ ਦਾ ਹੁੰਦਾ ਹੈ। ਸਾਰਿਆਂ ਨੂੰ ਪਤਾ ਹੀ ਹੋਏਗਾ ਕਿ prison department and police department ਦੋਨੋਂ ਅਲੱਗ-ਅਲੱਗ ਹੈਗੇ ਤੇ ਮੈਂ ਜਿਹੜਾ ਹੈ ਹੈੱਡ ਆਫ ਪ੍ਰਿਜ਼ਨਸ ਹੈਗਾ।
ਸਰ, ਜਿਹੜੀ ਗੋਲੀ ਵਗੈਰਾ ਚੱਲੀ ਸਰ, ਜਿਹੜੀ ਗੋਲੀ ਵਗੈਰਾ ਚਲਾਈ ਗਈ, ਉਹ ਕੰਟਰੋਲ ਕਰਨ ਵਾਸਤੇ ਚਲਾਈ ਵੀ ਅੰਦਰੋਂ ਵੀ ਅੱਗੋਂ ਵੀ ਕੁਝ ਕੈਦੀਆਂ ਵੱਲੋਂ ਕੁਝ ਕੀਤਾ ਗਿਆ ਇੱਦਾਂ ਦਾ?
ਉਹ ਪੁਲਿਸ ਪੁਲਿਸ ਜਿਹੜੇ ਹੈ, A D G law and order will be able to comment on that.
ਠੀਕ ਹੈ।
ਠੀਕ ਹੈ।
ਓਕੇ।
ਸਾਡਾ ਜਿਹੜਾ ਪ੍ਰਿਜ਼ਨਸ ਐਂਡ ਕਰੈਕਸ਼ਨਸ ਡਿਪਾਰਟਮੈਂਟ ਹੈ, ਤੇ ਜੋ ਪ੍ਰਿਜ਼ਨ ਐਡਮਿਨਿਸਟ੍ਰੇਸ਼ਨ ਨਾਲ ਰਿਲੇਟਡ ਇਸ਼ੂਜ਼ ਹੈ, ਅਸੀਂ ਉਹਨਾਂ ਨੂੰ ਹੈਂਡਲ ਕਰ ਰਹੇ ਹਾਂ।
ਤੁਸੀਂ ਆਪਣੇ ਵੱਲੋਂ ਸਾਰਾ ਬਣਾ ਕੇ ਕੰਪਲੀਟ ਉਹਨਾਂ ਨੂੰ ਕਰੋਗੇ ਜੀ ਲੋਨ ਜਿਹੜੀ ਉਹਨਾਂ
ਹਾਂ, ਉਹ ਸੁਪਰਡੈਂਟ ਲੈਵਲ ਤੇ ਹੈ। ਵਾਟ
ਦੋਸ਼ੀ ਕੌਣ ਪ- ਦੋਸ਼ੀ ਕੌਣ ਸੀ ਫਿਰ? ਇਹਦਾ ਮਤਲਬ ਦੋਸ਼ੀ ਕੈਦੀ ਸੀ ਕਿ ਜਾਂ ਮਤਲਬ ਆਪਣੇ ਵਿਵਾਦ ਹੋਇਆ ਮੁਲਾਜ਼ਮ ਕੈਦੀਆਂ ਨਾਲ?
ਇਹ ਤਾਂ ਇਨਕੁਆਇਰੀ ਦਾ ਮੈਟਰ ਹੈ ਨਾ, ਮੈਂ ਪਹਿਲਾਂ ਹੀ।
ਸਿਚੁਏਸ਼ਨ ਸਰ ਅੰਡਰ ਕੰਟਰੋਲ ਹੈ ਹੁਣ ਵੈਸੇ?
ਹਾਂ, ਬਿਲਕੁਲ ਠੀਕ ਹੈ। ਅੰਦਰ ਜੋ ਉਹਨਾਂ ਨੇ ਕੁਝ ਭੰਨਤੋੜ ਕੀਤੀ ਹੈ ਤਾਂ ਰੀਅਲਾਈਨਮੈਂਟ, ਰੀਐਡਜਸਟਮੈਂਟ ਕਰ ਰਹੇ ਹਨ ਸੁਪਰਡੈਂਟ ਸਾਹਿਬ। ਤੇ ਅੱਛੀ ਗੱਲ ਇਹ ਹੈ ਕਿ ਵੀ ਸੁਪਰਡੈਂਟ ਜੇਲ੍ਹ ਬਹੁਤ ਅੱਛੀ ਐਡਮਿਨਿਸਟ੍ਰੇਸ਼ਨ ਕਰ ਰਹੇ, ਇਵਨ ਸਟਾਫ ਵੀ ਉਹਨਾਂ ਦਾ ਕੌਨਫੀਡੈਂਸ ਹੈ ਤੇ ਇਨਮੇਟਸ ਵੀ ਉਹਨਾਂ ਨੂੰ ਲਾਈਕ ਕਰਦੇ।
ਫਿਰ ਦਿੱਕਤ ਕਿਉਂ ਆਈ ਸਰ ਜੀ?
ਤੋ ਫੇਅਰਲੀ ਉਹ ਖੁਦ ਵੀ ਨਾਲ ਐਸਡੀਐਮ ਸਾਹਿਬ ਨੂੰ ਅਸਿਸਟ ਕਰਨਗੇ।
ਸਭ ਕੁਝ ਵਧੀਆ ਹੈ,
ਸੇ ਸਭ ਕੁਝ ਠੀਕ ਸੀ ਸਰ, ਫਿਰ ਦਿੱਕਤ ਕਿਉਂ ਆਈ?
ਫਿਰ ਦਿੱਕਤ ਕਿਉਂ ਆਈ?
ਹਾਂ, ਕਿਉਂਕਿ ਉਹ ਤਿੰਨ ਦਿਨ ਤੋਂ ਟ੍ਰੇਨਿੰਗ ਤੇ ਸੀਗੇ ਤੇ ਐਡੀਸ਼ਨਲ ਸੁਪਰਡੈਂਟ ਤੇ ਲੋਅਰ ਸਟਾਫ ਸੀਗਾ, ਤੇ ਇਹਨਾਂ ਦਾ ਇੱਕ ਦੋ ਦਿਨ ਤੋਂ ਲੋਅਰ ਸਟਾਫ ਨਾਲ ਕੋਈ ਇਸ਼ੂ ਰੇਜ਼ ਹੋਇਆ ਸੀਗਾ, ਜਿਸ ਕਰਕੇ ਅੱਜ ਐਜੀਟੇਟ ਹੋ ਕੇ ਉਹਨਾਂ ਨੇ ਕੰਮ
ਸਰ, ਜਿਹੜੀ ਉਹ ਅੱਗ ਅੱਗ ਲੱਗੀ ਸੀ, ਉਹਦੇ ਨਾਲ ਕੋਈ ਨੁਕਸਾਨ ਤਾਂ ਨਹੀਂ ਹੋਇਆ ਅੰਦਰ?
ਲੱਗਦਾ ਵੀ ਜੇਕਰ ਇਹ ਮਾਮਲਾ ਉੱਚ ਅਧਿਕਾਰੀਆਂ
ਨਹੀਂ, ਉਹ ਐਸਾ ਨੁਕਸਾਨ ਨਹੀਂ ਹੋਇਆ।
ਸਰ, ਇਸ ਤਰ੍ਹਾਂ ਇਹਦਾ ਮਤਲਬ ਜਿਹੜੇ ਜਿਹੜੇ ਦੂਜੇ ਐਡੀਸ਼ਨਲ ਸੀ, ਉਹਨਾਂ ਕੋਲ ਹੈਂਡਲ ਨਹੀਂ ਕਰ ਪਾਏ ਮਤਲਬ
ਉਹ ਵੈਸੇ
ਹੈਂਡਲ ਨਹੀਂ ਕਰ ਪਾਏ,
ਸਿਚੁਏਸ਼ਨ ਨੂੰ। ਇਸ ਇਹਦਾ ਮਤਲਬ ਤਾਂ ਕਿਉਂਕਿ ਉਹਨਾਂ ਜੇਲ੍ਹ ਸੁਪਰਡੈਂਟ ਤੇ ਤੁਸੀਂ ਦੱਸਿਆ ਜਿਵੇਂ ਟ੍ਰੇਨਿੰਗ ਤੇ ਨੇ, ਜਿਹੜੇ ਬਾਕੀ ਸਟਾਫ ਸੀ ਉਹ ਹੈਂਡਲ ਨਹੀਂ ਕਰ ਪਾਇਆ ਉਹਨਾਂ ਦੀਆਂ ਜਿਹੜੀਆਂ ਗ੍ਰੀਵੈਂਸ।
ਇਹ ਸਾਰੇ ਇਹ ਜਿਹੜੇ ਜਿੰਨੇ ਤੁਸੀਂ ਪੁਆਇੰਟ ਰੇਜ਼ ਕਰ ਰਹੇ ਹੋ, ਇਹ ਮੈਜਿਸਟਰੀਅਲ ਇਨਕੁਆਇਰੀ ਚ ਆਉਣਗੇ।
ਉਹਨਾਂ ਦੀ ਕਮੀ ਕਰਕੇ। ਠੀਕ ਹੈ,
Thank you, thank you.
ਤਿੰਨ ਦਿਨਾਂ 'ਚ ਰਿਪੋਰਟ ਆਏਗੀ ਜੀ।
ਠੀਕ ਸਰ।
ਹਾਂ, he will submit report.
Okay,
ਬਾਕੀ ਇੰਟਰਨਲੀ ਸਾਡੇ ਸੀਨੀਅਰ ਆਫੀਸਰ ਜਿਹੜੇ ਪ੍ਰਿਜ਼ਨ ਡਿਪਾਰਟਮੈਂਟ ਦੇ, ਉਹ ਵੀ ਐਗਜ਼ਾਮਿਨ ਕਰਨਗੇ।
ਕੋਈ ਟਾਈਮ ਬਾਉਂਡ ਰੱਖਿਆ ਗਿਆ ਜੀ ਇਨਕੁਆਇਰੀ ਦਾ?
ਤਿੰਨ ਦਿਨ, ਤਿੰਨ ਦਿਨ ਕਹਿੰਦੇ।
ਉਹ ਮੈਜਿਸਟਰੀਅਲ ਵਾਲੇ ਉਹ ਦੱਸਣਗੇ, ਸਾਡੇ ਆਫੀਸਰਸ ਦੇਖ ਰਹੇ।
ਠੀਕ।
Thank you.
Thank you sir, thank you sir.
ਜੈ ਹਿੰਦ।
ਤਿੰਨ ਦਿਨ ਕਹਿ ਗਏ ਨਾ।
ਜੀ ਸਰ, ਦੱਸ ਦਿਓ ਜੀ, ਜੇਲ੍ਹ 'ਚ ਬੰਦੇ ਕੋਈ ਆਏ ਨੇ ਪੇਸ਼ੈਂਟ, ਕੀ ਸਾਰਾ ਮਾਮਲਾ, ਕਿਹੜੇ ਕਿਹੜੇ ਬੰਦੇ ਆ?
ਇੱਕ ਸਾਡੇ ਕੋਲ ਨਾ ਤਿੰਨ ਪੇਸ਼ੈਂਟਸ ਆਏ ਨੇ, ਇੱਕ ਐਸਐਚਓ ਮਨਦੀਪ ਸਲਗੋਤਰਾ ਧਾਰੀਵਾਲ ਦੇ ਨੇ, ਇੱਕ ਏਐਸਆਈ ਜਗਦੀਪ ਸਿੰਘ ਹੈ ਤੇ ਇੱਕ ਜੇਲ੍ਹ ਸਿਕਿਉਰਿਟੀ ਗਾਰਡ ਯੋਧਾ ਸਿੰਘ ਹੈ। ਹਿਸਟਰੀ ਦੇ ਰਹੇ ਨੇ ਕਿ ਜੇਲ੍ਹ ਦੇ ਵਿੱਚ ਕੋਈ ਅਸੌਲਟ ਹੋ ਗਿਆ ਸੀ ਪ੍ਰਿਜ਼ਨਰਸ ਦਾ ਆਪਸ ਦੇ ਵਿੱਚ, ਤੇ ਸਿਕਿਉਰਿਟੀ ਪਰਪਸ ਲਈ ਗਏ ਹੋਣੇ ਆ ਤੇ ਉਹਨਾਂ ਦੀ ਵੀ ਕੁਝ ਇੰਜਰੀਜ਼ ਹੈਗੀਆਂ ਨੇ, ਇਸ ਕਰਕੇ ਆਏ ਸੀਗੇ। ਟ੍ਰੀਟਮੈਂਟ ਸਾਰਾ ਨੂੰ ਦੇ ਦਿੱਤਾ ਗਿਆ।
ਕਿਸ ਤਰ੍ਹਾਂ ਦੀ ਇੰਜਰੀ ਹੈ?
ਇੰਜਰੀਜ਼ ਠੀਕ ਹੈ, ਹਲਕੇ ਹਲਕੇ ਵੂੰਡਸ ਹੈਗੇ ਨੇ ਤੇ ਸਮ ਕਹਿ ਰਹੇ ਕਿ ਪੱਥਰ ਵਗੈਰਾ ਵੀ ਚੱਲੇ ਨੇ, ਉਸ ਹਿਸਾਬ ਨਾਲ ਇੰਜਰੀਜ਼ ਹੈਗੀਆਂ ਨੇ।
ਕੋਈ ਕੋਈ ਉੱਦਾਂ ਦੇ ਹਾਲਾਤ ਸਥਿਰ ਹੈ ਜੀ ਇਹਨਾਂ ਦੇ?
ਨਹੀਂ, ਫਿਲਹਾਲ ਸਟੇਬਲ ਨੇ ਪੇਸ਼ੈਂਟ, ਕੋਈ ਉਹੋ ਜਿਹੀ ਗੱਲ ਨਹੀਂ।
ਸੱਟਾਂ ਕਿੱਥੇ ਕਿੱਥੇ ਹੈਗੀਆਂ ਨੇ ਜੀ ਇਹਨਾਂ ਦੀ? ਤਿੰਨਾਂ ਤਿੰਨਾਂ ਦੀ ਸੱਟਾਂ ਕਿੱਥੇ ਕਿੱਥੇ ਹੈਗੀਆਂ ਨੇ?
ਹਾਂਜੀ,
ਸੱਟਾਂ ਕਿੱਥੇ ਕਿੱਥੇ ਲੱਗੀਆਂ ਜੀ ਇਹਨਾਂ ਦੇ?
ਸੱਟਾਂ ਐਮ ਐਲ ਆਰ ਦੇ ਵਿੱਚ ਆਪਾਂ ਨੋਟ ਕਰਦੇ ਕਰ ਦੇਵਾਂਗੇ ਤੇ ਥੋੜ੍ਹੀ ਬਹੁਤੀ ਹੈ ਨੇ, ਸੁਪਰਫੀਸ਼ੀਅਲ ਨੇ ਉਵੇਂ।
ਸੱਟਾਂ ਕਾਹਦੀਆਂ ਹੈਗੀਆਂ ਨੇ? ਕੋਈ ਅਹ, ਕੱਟ ਦੀਆਂ ਨੇ ਕਿ ਜਾਂ ਕੋਈ ਪੱਥਰ ਪੁੱਥਰ ਦੀ ਹੈਗੀਆਂ ਜੀ?
ਫਿਲਹਾਲ ਹਿਸਟਰੀ ਵੀ ਪੱਥਰ ਦੀ ਆ ਤੇ ਲਗਭਗ ਸੱਟ ਵੀ ਉਹੋ ਜਿਹੀ ਹੈਗੀ ਆ, ਪੱਥਰ ਬਲੰਟ ਸੱਟ ਹੈਗੀ ਆ। ਹਾਂਜੀ।
ਠੀਕ।
ਉਹ ਜੋ ਵੀ ਘਟਨਾ ਜੇਲ੍ਹ ਦ- ਦੇ ਅੰਦਰ ਹੋਈ ਸੀ, ਜਿਸ ਕਰਕੇ ਜੇਲ੍ਹ ਇਨਮੇਟਸ ਨੇ ਕੋਈ ਵਾਇਲੈਂਟ ਸਟ੍ਰੈਸ ਕ੍ਰੀਏਟ ਕੀਤੀ ਸੀ, ਮੈਂ ਪਹਿਲਾਂ ਇਹ ਦੱਸਣਾ ਚਾਹੁੰਦਾ that for the time being it has been handled amicably। ਠੀਕ ਹੈ।
ਓ ਯਾਰ, ਖਲੋ ਜਾ ਹੁਣ।
ਜੋ ਇਨਮੇਟਸ ਨਾਲ ਕੋਈ ਵਧੀਕੀ ਉਹ ਦੱਸਦੇ ਨੇ, ਉਹਨਾਂ ਦੀ ਸੁਣਵਾਈ ਕੀਤੀ ਗਈ ਹੈ। ਉਹਨਾਂ ਦੇ ਦਸ ਪੰਦਰਾਂ ਨੁਮਾਇੰਦਿਆਂ ਨਾਲ ਬੈਠ ਕੇ ਮੈਂ ਗੱਲ ਕੀਤੀ ਹੈ ਆਪਣੀ ਸਾਰੀ ਟੀਮ ਦੇ ਨਾਲ। ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ, ਉਹਨਾਂ ਨੂੰ ਕਲਮਬੰਦ ਕੀਤਾ ਗਿਆ। ਸੁਪਰਡੈਂਟ ਜੇਲ੍ਹ ਗੁਰਦਾਸਪੁਰ, ਬੜੀ ਖੁਸ਼ੀ ਦੀ ਗੱਲ ਹੈ ਕਿ ਇਨਮੇਟਸ ਨੂੰ ਉਹਨਾਂ ਤੇ ਵਿਸ਼ਵਾਸ ਸੀਗਾ ਕਿ ਜਿਹੜੇ ਤਰੀਕੇ ਨਾਲ ਸਾਨੂੰ ਇਹ ਸਾਡਾ ਖਿਆਲ ਰੱਖਣੇ ਨੇ, ਸਾਨੂੰ ਅਸੀਂ ਉਹਦੇ ਲਈ ਖੁਸ਼ ਹਾਂ।
ਜਿਹੜੇ ਪੁਆਇੰਟਸ ਉਹਨਾਂ ਨੇ ਦਿੱਤੇ ਨੇ, ਉਹਨਾਂ ਪੁਆਇੰਟਸ ਦੇ ਵਿੱਚ ਕੁਝ ਛੋਟੇ ਲੈਵਲ ਦੇ ਮੁਲਾਜ਼ਮਾਂ ਦੀਆਂ ਕੁਝ ਕਮੀਆਂ ਪੇਸ਼ੀਆਂ ਸੀ, ਜਿਨ੍ਹਾਂ ਨੂੰ ਅਸੀਂ ਕਲਮਬੰਦ ਕੀਤਾ ਹੈ ਔਰ ਜੇਲ੍ਹ ਡਿਪਾਰਟਮੈਂਟ ਦੇ ਧਿਆਨ 'ਚ ਲਿਆਂਦਾ ਹੈ। ਉਹਦਾ ਹੱਲ ਵੀ ਵਿਦਨ ਥ੍ਰੀ ਡੇਜ਼ ਕੀਤਾ ਜਾਏਗਾ। ਇਸ ਤੋਂ ਇਲਾਵਾ ਕੁਝ ਮੈਡੀਕਲ ਇਸ਼ੂਜ਼ ਸੀਗੇ, ਕਾਮਨ ਮੈਡੀਕਲ ਇਸ਼ੂਜ਼ ਇਨਮੇਟਸ ਦੇ, ਜਿਨ੍ਹਾਂ ਨੂੰ ਉਹਨਾਂ ਨੇ ਸਾਡੇ ਨਾਲ ਬੈਠ ਕੇ ਗੱਲਬਾਤ ਕਰਦੇ ਆ ਹਾਈਲਾਈਟ ਕੀਤਾ ਤੇ ਸਾਨੂੰ ਕਿਹਾ ਕਿ ਸਾਡੇ ਇੱਥੇ ਨੰਬਰ ਆਫ ਇਨਮੇਟਸ ਜ਼ਿਆਦਾ ਨੇ ਤੇ ਸਾਡੀ ਮੈਡੀਕਲ ਟਰੀਟਮੈਂਟ 'ਚ ਕਮੀ ਰਹਿ ਜਾਂਦੀ ਹੈ। ਡਿਪਟੀ ਕਮਿਸ਼ਨਰ ਗੁਰਦਾਸਪੁਰ ਇੱਥੇ ਨੇ, ਇਹਨਾਂ ਦੇ ਸਾਹਮਣੇ ਗੱਲ ਹੋਈ ਹੈ। ਇਹ ਤਿੰਨ ਡਾਕਟਰਸ ਦੀ ਟੀਮ ਚੁਣ ਕੇ ਡਿਫਰੈਂਟ ਸਪੈਸ਼ਲਿਸਟ ਦੀ ਅਗਲੇ ਤਿੰਨ ਦਿਨ ਸਾਰੇ ਜਿਹੜੇ ਇਨਮੇਟਸ ਨੇ, ਜਿਨ੍ਹਾਂ ਨੂੰ ਕੋਈ ਮੈਡੀਕਲ ਇਸ਼ੂਸ ਨੇ, ਉਹਨਾਂ ਦਾ ਮੈਡੀਕਲ ਕਰਵਾਉਣਗੇ ਔਰ ਜੋ ਬਣਦਾ ਸਰਦਾ ਵਧੀਆ ਤਰੀਕੇ ਦਾ ਮੈਡੀਕਲ ਟਰੀਟਮੈਂਟ ਹੈ, ਬੇਸ਼ੱਕ ਉਹਦੇ ਲਈ ਉਹਨਾਂ ਨੂੰ ਹਸਪੀਟਲ ਲਿਜਾਣਾ ਪਏ, ਕਿਸੇ ਦਾ ਐਮ ਆਰ I ਕਰਾਉਣਾ ਪਏ, ਕਿਸੇ ਦਾ ਸਕੈਨ ਕਰਾਉਣਾ ਪਏ, ਉਹ ਡੀ ਸੀ ਸਾਹਿਬ ਸਾਡੇ ਨਾਲ ਖੜੇ ਨੇ। He has agreed to them that he will ensure ਕਿ ਉਹਨਾਂ ਦਾ ਟਰੀਟਮੈਂਟ ਹੋਏਗਾ।
ਸਰ, ਕੁਝ ਜਾਣਕਾਰੀ ਮਿਲੀ ਹੈ ਕਿ ਸਟਾਰਟ ਕਿਉਂ ਹੋਇਆ ਸੀਗਾ? ਕਲਪ੍ਰਿਟਸ ਕੌਣ ਨੇ ਇਹਨਾਂ ਵਿੱਚੋਂ? ਇਹਨਾਂ ਨੇ ਕੀ ਭੜਕਾਇਆ ਗਿਆ ਸੀਗਾ?
ਦੇਖੋ ਦੇਖੋ, ਜਿਹੜੀਆਂ ਉਹਨਾਂ ਦੀਆਂ ਗੱਲਾਂ ਤੋਂ ਗੱਲ ਨਿਕਲਦੀ ਹੈ ਤੇ ਸਾਡੇ ਆਫੀਸਰਸ ਤੋਂ ਬਰੀਫਿੰਗ ਲਈ ਹੈ, ਦੋਨਾਂ ਦੇ ਵਿੱਚ ਦਵੈਤ ਹੈ, ਡਾਈਕੋਟਮੀ ਹੈ।
ਕੀ ਹੋਇਆ ਸੀ ਸਰ?
ਇਸ ਕਰਕੇ ਜੋ ਦੋ ਤਿੰਨ ਦਿਨ ਪਹਿਲੋਂ ਹੋਇਆ, ਜਿਹਦੇ ਤੋਂ ਕੋਈ ਵਜ੍ਹਾ ਰੰਜਿਸ਼ ਬਣੀ ਇਨਮੇਟਸ ਦੀ ਔਰ ਜੇਲ੍ਹ ਸਟਾਫ ਦੇ ਨਾਲ ਥੱਲੇ ਨਾ ਕੋਈ ਤਲਖੀ ਹੋਈ ਔਰ ਉਹ ਵੱਧਦੀ ਵੱਧਦੀ ਇੱਥੋਂ ਤੱਕ ਪਹੁੰਚੀ। ਉਸ ਤੋਂ ਇਲਾਵਾ ਕੁਝ ਅੱਜ ਹੋਇਆ ਜਿਹਦੇ ਵਿੱਚ ਜਿਹੜੇ ਇਨਮੇਟਸ ਨੇ ਉਹਨਾਂ ਨੇ ਵੀ ਤੋੜਭੰਨ ਕੀਤੀ। ਉਸ ਤੋਂ ਇਲਾਵਾ ਕਾਇਦੇ ਕਾਨੂੰਨ ਨੂੰ ਮੇਨਟੇਨ ਕਰਨ ਵਾਸਤੇ, ਅਕਿਊਟ ਲਾਅ ਐਂਡ ਆਰਡਰ the situation ਨੂੰ ਹੈਂਡਲ ਕਰਨ ਵਾਸਤੇ ਜਿਹੜੀ ਪੁਲਿਸ ਰੈਕੁਜੀਸ਼ਨ ਕੀਤੀ ਗਈ ਸੀ ਜੇਲ੍ਹ ਡਿਪਾਰਟਮੈਂਟ ਵੱਲੋਂ, ਉਹਨਾਂ ਪੁਲਿਸ ਨੇ ਔਰ ਬੜੇ ਸੁਚੱਜੇ ਤਰੀਕੇ ਨਾਲ ਹੈਂਡਲ ਕਰਕੇ ਜੋ ਵੀ ਮਿਨੀਮਮ ਪਾਵਰ ਫੋਰਸ ਯੂਜ਼ ਕਰਨੀ ਸੀ, ਯੂਜ਼ ਕਰਕੇ ਕੋਈ ਕੀਤਾ ਆ। ਇਹ ਸਾਰੇ ਮੁੱਦਿਆਂ ਦੇ ਉੱਤੇ ਜਿਹੜੀ ਸਾਡੀ ਬਰੀਫਿੰਗ ਹੈ ਪੁਲਿਸ ਟੀਮ ਦੀ ਔਰ ਜੇਲ੍ਹ ਟੀਮ ਦੀ ਤੇ ਜੋ ਇਨਮੇਟਸ ਕਹਿ ਰਹੇ ਨੇ, ਉਹਨਾਂ 'ਚ ਵੇਰੀਏਸ਼ਨ ਹੈ। ਮੈਂ ਸ਼ਾਮ ਨੂੰ ਆਇਆ, ਉਹਨਾਂ ਦੇ ਕੋਲ ਅੰਦਰ ਜਾ ਕੇ ਇਕੱਲਿਆਂ, ਸਿਵਲ ਡਰੈਸ 'ਚ ਸੀਗਾ, ਮੈਂ ਉਹਨਾਂ ਦੇ ਕੋਲ ਜਾ ਕੇ ਬੈਠ ਕੇ ਉਹਨਾਂ ਦੀਆਂ ਗੱਲਾਂ ਸੁਣਿਆ। ਉਸ ਤੋਂ ਬਾਅਦ ਅਸੀਂ ਸਾਰੀ ਟੀਮ ਇਕੱਠੇ ਹੋਏ ਆ, ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ। Ultimately, unanimously we have decided, senior officers, ਕਿ ਡੀਸੀ ਗੁਰਦਾਸਪੁਰ ਇੱਕ ਐਸਡੀਐਮ ਦੀ ਡਿਊਟੀ ਲਗਾ ਕੇ ਕਾਇਦੇ ਅਨੁਸਾਰ ਮੈਜਿਸਟਰੀਅਲ ਇਨਕੁਆਇਰੀ ਕਰਨਗੇ। ਜੋ ਜਿੱਥੋਂ ਗੱਲ ਸ਼ੁਰੂ ਹੋਈ, ਉਸ ਤੋਂ ਇਲਾਵਾ ਜੋ ਕੋਈ ਵਧੀਕੀਆਂ ਹੋਈਆਂ ਜਾਂ ਸਾਡੇ ਮੁਲਾਜ਼ਮਾਂ ਦਾ ਕੰਡਕਟ ਆ ਜਾਂ ਇਨਮੇਟਸ ਦੇ ਕੋਈ ਕੰਡਕਟ ਨੂੰ ਵਾਚਣ ਦੀ ਗੱਲ ਆ, ਇਹ ਸਮੇਂ ਬਾਅਦ ਅਨੁਸਾਰ ਉਸ ਮੈਜਿਸਟਰੀਅਲ ਇਨਕੁਆਇਰੀ ਦੀ ਰਿਪੋਰਟ ਬਣਾਉਣਗੇ ਔਰ ਉਸ ਰਿਪੋਰਟ ਤੋਂ ਬਾਅਦ ਜੋ ਕਾਇਦੇ ਅਨੁਸਾਰ, ਕਾਨੂੰਨ ਅਨੁਸਾਰ ਬਣਦੀ ਕਾਰਵਾਈ ਹੋਏਗੀ, ਬੇਸ਼ੱਕ ਉਹ ਸਾਡੇ ਮੁਲਾਜ਼ਮ ਦੀ ਗਲਤੀ ਹੈ ਜਾਂ ਕਿਸੇ ਇਨਮੇਟ ਦੀ ਗਲਤੀ ਹੈ।
ਸਰ, ਕਿੰਨੇ ਲੋਕ ਇੰਜਰਡ ਹੋਏ ਜੀ?
ਕਿੰਨੀ ਇੰਜਰੀ ਸੀ?
ਕਿੰਨੀਆਂ ਆਈਆਂ ਹੁਣ ਤੱਕ ਇੰਨੀਆਂ?
ਦੇਖੋ ਦੇਖੋ, ਪ੍ਰਿਜ਼ਨਰਸ ਵੀ ਕੁਝ ਜ਼ਖਮੀ ਹੋਏ ਨੇ, ਸਾਡੇ ਮੁਲਾਜ਼ਮ ਵੀ ਚਾਰ ਪੰਜ ਜ਼ਖਮੀ ਹੋਏ ਨੇ।
ਪ੍ਰਿਜ਼ਨਰਸ ਨੇ ਉਹ
ਅਸੀਂ ਜਿਹੜੇ ਪ੍ਰਿਜ਼ਨਰਸ ਜ਼ਖਮੀ ਹੋਏ ਨੇ, ਉਹਨਾਂ ਦਾ ਮੈਡੀਕਲ ਟ੍ਰੀਟਮੈਂਟ ਵੀ ਕਰਵਾ ਰਹੇ ਹਾਂ। ਜਿਹੜੇ ਇਨਮੇਟਸ ਜ਼ਖਮੀ ਹੋਏ ਨੇ, ਤੁਹਾਨੂੰ ਮੈਂ ਪਹਿਲਾਂ ਦੱਸਿਆ, ਜ਼ਖਮੀ ਤੋਂ ਇਲਾਵਾ ਜਿਨ੍ਹਾਂ ਦੀਆਂ ਕੋਈ ਕ੍ਰੋਨਿਕ ਇਸ਼ੂਸ ਨੇ ਜਾਂ ਪ੍ਰੋਬਲਮਸ ਨੇ, ਕ੍ਰੋਨਿਕ ਡਿਜ਼ੀਜ਼ ਵਾਲੇ ਮੁਲਾ ਅੰਦਰ ਨੇ ਇਨਮੇਟਸ, ਉਹਨਾਂ ਦਾ ਮਸਲਾ ਹੱਲ ਕਰਨ ਵੀ ਡੀਸੀ ਸਾਹਿਬ ਆਪਣੀ ਜੇਰ ਨਿਗਰਾਨੀ ਆਪਣੀ ਟੀਮ ਕੋਲ ਕਰਾਉਣਗੇ ਤੇ ਤਿੰਨ ਦਿਨ ਦੇ ਅੰਦਰ ਅੰਦਰ ਇਹ ਸਾਰਾ ਮੈਟਰ ਹੱਲ ਕਰਨਗੇ।
ਅੰਦਰ ਸਰ ਧੂੰਆਂ ਤਾਂ ਬੜਾ ਦਿਖਦਾ ਰਿਹਾ ਵਾ ਜਦੋਂ।
ਜਿਹੜੀ ਅੱਗ ਲੱਗੀ ਹੋਈ
ਬੇ- ਦੇਖੋ, ਬਿਲਕੁਲ ਜਿਹੜਾ ਤੁਸੀਂ ਧੂੰਆਂ ਦੇਖ ਰਹੇ ਹੋ, ਜੇ ਧੂੰਆਂ ਨਿਕਲਿਆ, ਕੁਛ ਧੂੰਆਂ ਹੋਏਗਾ, ਇਹਦਾ ਮਤਲਬ ਕੁਛ ਹੋਇਆ ਤੇ ਧੂੰਆਂ ਨਿਕਲਿਆ। ਇਹ ਸਾਡਾ ਪੰਜਾਬੀਆਂ ਦਾ ਮੁਹਾਵਰਾ ਵੀ ਹੈ। ਇਹ ਸਾਰਾ ਕੁਛ ਮੈਂ ਵਾਚਿਆ ਹੈ, ਮੈਂ ਆਪ ਨਾਲ ਜਾ ਕੇ ਸਾਰਾ ਕੁਛ ਦੇਖਿਆ ਆ, ਸਾਡੀ ਟੀਮ ਸਾਰੀ ਨੇ ਦੇਖਿਆ ਆ। ਮੈਂ ਮੈਨੂੰ ਪਤਾ ਹੈ ਕੁਛ ਕੀ ਹੋਇਆ, ਲੇਕਿਨ ਮੇਰੇ ਵੱਲੋਂ ਕਹਿਣੀ ਗੱਲ ਉਹ ਕਾਇਦੇ ਨੂੰ ਤੋੜਨ ਦੇ ਬਰਾਬਰ ਹੋਏਗੀ। ਇਹ ਸਾਰੀਆਂ ਗੱਲਾਂ ਇੱਕ ਸੂਚਨਾਬੱਧ ਤਰੀਕੇ ਨਾਲ ਇਨਕੁਆਇਰੀ ਦੇ ਵਿੱਚ ਆਉਣਗੀਆਂ। ਉਸ ਇਨਕੁਆਇਰੀ ਦੀ ਬਰੀਫਿੰਗ ਜਿਹੜੀ ਕੰਪੀਟੈਂਟ ਅਥਾਰਟੀ ਡੀਸੀ ਸਾਹਿਬ ਜਾਂ ਕਿਸੇ ਹੋਰ ਅਫਸਰ, ਸੀਨੀਅਰ ਅਫਸਰ ਜੇਲ੍ਹ ਡਿਪਾਰਟਮੈਂਟ ਦੇ ਆਉਣ ਦੀ ਹੋਏਗੀ, ਉਹ ਕਰਨਗੇ।
ਜਿਹੜੇ ਜਿਹੜੇ ਗਿਲਟੀ ਪਾਈ ਜਾਣਗੇ, ਉਹਨਾਂ ਦੇ ਖਿਲਾਫ ਕਾਰਵਾਈ ਹੋਏਗੀ, ਚਾਹੇ ਉਹ
ਔਰ ਉਹ ਧਿਆਨ ਜੋ ਗਿਲਟੀ ਪਾਈ ਜਾਣਗੇ, ਚਾਹੇ ਸਾਡੇ ਮੁਲਾਜ਼ਮ ਨੇ, ਚਾਹੇ ਦੂਸਰੀ ਤਰਫੋਂ ਕੋਈ ਵਧੀਕੀ ਹੋਈ ਹੈ, ਉਹ ਇਨਕੁਆਇਰੀ ਰਿਪੋਰਟ ਜਦੋਂ ਆਏਗੀ ਉਹਨੂੰ ਵਾਚਿਆ ਜਾਏਗਾ। ਕੰਪੀਟੈਂਟ ਅਥਾਰਟੀ ਡਿਸਾਈਡ ਕਰੇਗੀ ਫਿਰ ਕਿ ਉਹਨੂੰ ਕੀ ਕਰਨਾ।
ਸਰ, ਕੋਈ ਫੂਡ ਕੁਆਲਿਟੀ ਨੂੰ ਵੀ ਲੈ ਕੇ ਸਵਾਲ ਚੁੱਕੇ ਸੀਗੇ ਪ੍ਰਿਜ਼ਨਰਸ ਨੇ ਕਿ ਖਾਣਾ ਠੀਕ ਨਹੀਂ ਹੈਗਾ ਜਾਂ ਕੁਝ ਇਹੋ ਜਿਹੀਆਂ ਚੀਜ਼ਾਂ।
ਦੇਖ ਮੈਂ ਦੇਖੋ ਦੇਖੋ ਮੈਂ ਦੱਸਦਾ, ਜਦੋਂ ਤੁਸੀਂ ਕਰਾਊਡ 'ਚ ਬੈਠ ਕੇ ਇਨਮੇਟਸ, ਉਹਨਾਂ ਦੀਆਂ ਕੁਝ ਗੱਲਾਂ ਨੇ ਜਿਹੜੀਆਂ ਸਾਡੇ ਕਲਚਰ ਤੇ ਬੋਲਬਾਣੀ ਨਾਲ ਜੁੜੀਆਂ ਨੇ, ਠੀਕ ਹੈ। ਮੈਂ ਇਸੇ ਹੀ ਏਰੀਆ ਦਾ ਰਹਿਣ ਵਾਲਾ, ਉਸ ਕਲਚਰ ਤੇ ਬੋਲਬਾਣੀ ਦੇ ਮਸਲੇ ਦੇ ਜਿਹੜੀਆਂ ਉਹਨਾਂ ਨੇ ਇਸ਼ੂ ਉਠਾਏ ਨੇ, ਮੈਂ ਪਹਿਲਾਂ ਤੁਹਾਡੇ ਧਿਆਨ 'ਚ ਲਿਆਂਦਾ। I am very happy ਕਿ ਸੁਪਰਡੈਂਟ ਜੇਲ੍ਹ ਗੁਰਦਾਸਪੁਰ, ਉਹਨਾਂ ਦੇ ਸਾਰਿਆਂ ਨੂੰ ਇਤਬਾਰ ਆ, ਉਹਨਾਂ ਦੀ ਡਿਊਟੀ ਲਗਾਈ ਗਈ ਹੈ ਕਿ ਆਪਣੇ ਮੁਲਾਜ਼ਮਾਂ ਨਾਲ ਬੈਠਣ। I G A D G prison, I G prisons ਵੀ ਉੱਥੇ ਸੀਗੇ। ਸੁਪਰਡੈਂਟ ਜੇਲ੍ਹ ਆਪਣੀ ਜੇਰ ਨਿਗਰਾਨੀ, ਜਿਹੜਾ ਕੋਰਸ ਕਰੈਕਸ਼ਨ ਚਾਹੇ ਉਹ ਟ੍ਰੇਨਿੰਗ ਨਾਲ ਚਾਹੇ ਕਾਉਂਸਲਿੰਗ ਨਾਲ ਆਪਣੇ ਮੁਲਾਜ਼ਮਾਂ ਦਾ ਕਰਨ ਵਾਲਾ ਹੈ, ਉਹਨੂੰ ਵੀ ਦਰੁਸਤ ਕਰਨਗੇ।
ਸਰ, ਇਹ ਇਨਮੇਟਸ ਦੀ ਆਪਸ ਦੇ ਵਿੱਚ ਕੋਈ ਟੱਸਲ ਸੀ ਕਿ ਜਾਂ ਜੇਲ੍ਹ ਜੇਲ੍ਹ ਅਥਾਰਟੀਜ਼ ਦੇ ਨਾਲ ਸੀ ਉਹਨਾਂ ਦਾ ਕੋਈ?
ਜੋ ਅਜੇ ਤੱਕ ਸਰੇ ਦਸਤ ਸਾਹਮਣੇ ਆਉਂਦਾ ਆ ਕਿ ਇਨਮੇਟਸ ਦੀ ਆਪਸੀ ਟਸਲ ਨਾਲੋਂ ਜੇਲ੍ਹ ਡਿਪਾਰਟਮੈਂਟ ਦੇ ਥੱਲੇ ਲੈਵਲ ਦੇ ਮੁਲਾਜ਼ਮਾਂ ਨਾਲ ਤੇ ਉਹਨਾਂ ਦੀ ਟਰੀਟਮੈਂਟ ਦੇ ਮੈਟਰ ਨੂੰ ਲੈ ਕੇ, ਸ਼ਬਦਾਵਲੀ ਨੂੰ ਲੈ ਕੇ ਕੁਝ ਕਿੰਤੂ ਪਰੰਤੂ ਸੀਗੇ, ਜਿਹੜੇ ਇਸ ਮੈਜਿਸਟਰੀਅਲ ਇਨਕੁਆਇਰੀ ਦਾ ਹਿੱਸਾ ਨੇ ਔਰ ਲਿਖਤੀ ਤੌਰ ਤੇ ਸਾਰੀਆਂ ਪੁਆਇੰਟਸ ਲਿਖੇ ਗਏ ਨੇ, ਸੁਪਰਡੈਂਟ ਜੇਲ੍ਹ ਦੇ ਹਵਾਲੇ ਕੀਤੇ ਗਏ ਨੇ। ਜੇਲ੍ਹ ਡਿਪਾਰਟਮੈਂਟ ਉਹਨੂੰ ਕੋਰਸ ਕਰੈਕਸ਼ਨ ਕਰਨ ਵਾਸਤੇ ਜੋ ਬਣਦੀ ਦਰੁਸਤੀ ਆ ਉਹ ਕਰਨਗੇ।
ਫਿਲਹਾਲ ਸਿਚੁਏਸ਼ਨ ਅੰਡਰ ਕੰਟਰੋਲ ਹੈ।
ਫਿਲਹਾਲ ਅਸੀਂ ਸਾਰੇ ਜਾਣੇ ਖੜੇ ਆ, ਸਾਨੂੰ ਖੁਸ਼ੀ ਹੈ ਇਨਮੇਟਸ ਨੇ ਵੀ ਸਾਡੇ ਨਾਲ ਕੋਆਪਰੇਟ ਕੀਤਾ ਹੈ। I am happy ਕਿ ਉਹਨਾਂ ਦੇ ਉਹਨਾਂ ਦੀ ਵੇਵਲੈਂਥ ਤੇ ਜਾ ਕੇ ਮੈਨੂੰ ਗੱਲ ਕਰਨ ਲਈ ਕਰਨੀ ਪਈ, ਬਟ ਮੈਂ ਤੁਹਾਡੇ ਨਾਲ ਕਹਿ ਸਕਦਾ ਦਾਅਵੇ ਨਾਲ ਕਿ ਸਾਡੀ ਟੀਮ ਨੇ, ਸਾਰੀ ਟੀਮ ਨੇ ਦ- ਦਿਨ ਤੋਂ ਲੈ ਕੇ ਸਵੇਰ ਤੋਂ ਕਾਫੀ ਮਿਹਨਤ ਕੀਤੀ ਹੈ ਔਰ ਇਸ ਵੇਲੇ ਅੰਦਰ ਦਾ ਮਾਹੌਲ ਸ਼ਾਂਤਮਈ।
ਸਰ, ਕਿੰਨੇ ਘੰਟੇ ਕੰਟਰੋਲ ਕੀਤਾ ਗਿਆ ਸਰ ਪੇਸ਼ੈਂਟ ਨੂੰ? ਕਿੰਨੇ ਕਿੰਨੇ ਘੰਟੇ ਲੱਗੇ ਪੇਸ਼ੈਂਟ ਕੰਟਰੋਲ
ਹਾਂਜੀ,
ਕਿੰਨੇ ਘੰਟੇ ਲੱਗੇ?
ਕਰਨ ਵਾਸਤੇ ਸਰ?
ਕਿ ਜਿੰਨੇ ਵ- ਸਵੇਰੇ ਸ਼ੁਰੂ ਹੋਈ ਹੈ ਤੇ ਹੁਣ ਤੋਂ ਅੱਧੇ ਘੰਟੇ ਦਾ ਜੋ ਟਾਈਮ ਹੈ ਉਹਨੂੰ ਕਾਊਂਟ ਕਰ ਲਓ।
ਸਰ, ਛੱਤ ਤੇ ਹਲੇ ਵੀ ਕੁਝ
ਸਰ, ਕੋਈ ਫਾਇਰਿੰਗ ਵੀ ਕੀਤੀ ਗਈ ਹੋਈ ਹੈ?
ਕੋਈ ਫਾਇਰਿੰਗ ਵਗੈਰਾ?
ਪ੍ਰਿਜ਼ਨਰਸ ਨੇ ਕਿ ਸਾਰੇ ਨੀਚੇ ਜਾ ਚੁੱਕੇ ਨੇ, ਉਹ ਨੀਚੇ ਲੈ ਜਾ ਕੇ?
ਨਹੀਂ, ਦੇਖੋ, ਬੈਰਕਸ ਦੇ ਵਿੱਚ ਨੇ, ਲੇਕਿਨ ਜਿਹੜੀ ਬੈਰਕ ਡੈਮੇਜ ਹੋਈ ਹੈ ਉਸ ਬੈਰਕ ਦੇ ਇਨਮੇਟਸ ਨੂੰ ਰੀਅਲਾਈਨ ਕਰਨ ਵਾਸਤੇ, ਰੀਐਡਜਸਟਮੈਂਟ ਕਰਨ ਵਾਸਤੇ ਸੁਪਰਡੈਂਟ ਜੇਲ੍ਹ, ਆਈਜੀ ਜੇਲਸ ਇਸ ਗੱਲ ਨੂੰ ਹੈਂਡਲ ਕਰ।
ਬੈਰਕਾਂ ਚਲੇ ਗਏ ਜੀ। ਕਿੰਨੀਆਂ ਬੈਰਕਾਂ ਨੂੰ ਨੁਕਸਾਨ ਹੋਇਆ ਸਰ ਹੁਣ ਤੱਕ, ਪਤਾ ਕੁਛ?
ਦੇਖੋ, ਇਹ ਜਿਹੜਾ ਮੈਟਰ ਸੀਗਾ ਇੱਕ ਬੈਰਕ ਦਾ ਸੀਗਾ, ਦੂਜੀਆਂ ਬੈਰਕ ਤੇ ਜਿਵੇਂ ਹਮਦਰਦੀ ਹੁੰਦੀ ਹੈ ਉਸ ਕਰਕੇ ਸਪਰੈਡ ਕੀਤਾ, otherwise technically it was limited to one barrack.